ਦੋਸਤੋ, ਜਿਹੜੀ ਅੱਜ ਮੈਂ ਗੱਲ ਕਰਨ ਲੱਗਾ ਨਾ, ਇਹ ਹਰੇਕ ਪੰਜਾਬੀ ਤੇ ਢੁਕਦੀ ਆ, ਤੇ ਤੁਸੀਂ ਜਦੋਂ ਇਹ ਰੀਲ ਪੂਰੀ ਦੇਖੋਗੇ ਤੁਹਾਨੂੰ ਗੱਲ ਸਮਝ ਆ ਜਾਊਗੀ ਜੋ ਮੈਂ ਕਹਿਣਾ ਚਾਹੁੰਦਾ ਸੁਣ ਕੇ। ਜਿੱਥੇ ਤੱਕ ਵੀ ਦੁਨੀਆ ਮਰਜ਼ੀ ਘੁੰਮ ਲਈਏ, ਜਿਹਦੇ ਜਿੰਨੇ ਮਰਜ਼ੀ ਮੱਥੇ ਚੁੰਮ ਲਈਏ। ਜਿੱਥੇ ਤੱਕ ਵੀ ਦੁਨੀਆ ਮਰਜ਼ੀ ਘੁੰਮ ਲਈਏ, ਜਿਹਦੇ ਜਿੰਨੇ ਮਰਜ਼ੀ ਮੱਥੇ ਚੁੰਮ ਲਈਏ। ਬੰਦਾ ਭਾਵੇਂ ਸਾਰੀ ਉਮਰ ਹੀ ਦੌੜਾਂ ਲਾਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਜੇਬਾਂ ਭਾਵੇਂ ਭਰੀਆਂ ਖਾਲੀ ਖਾਲੀ ਜੈ ਰਹੀਏ, ਜਿੰਨਾ ਮਰਜ਼ੀ ਜਿਹਦੇ ਨਾਲ ਵੀ ਘੁਲ ਮਿਲ ਹਾਏ ਲਈਏ। ਜਿੰਨਾ ਮਰਜ਼ੀ ਜਿਹਦੇ ਨਾਲ ਵੀ ਘੁਲ ਮਿਲ ਹਾਏ ਲਈਏ। ਇਸ ਮਿੱਟੀ ਦਾ ਮੋਹ ਜਿਹਾ ਸਾਨੂੰ ਖਿੱਚ ਲਿਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਦੁਨੀਆ ਦੇ ਭੀੜ ਭੜੱਕੇ ਵਿੱਚ ਗੱਲ ਸੱਥਾਂ ਵਾਲੀ ਨਹੀਂ, ਸਭ ਰਾਂਝਾ ਰਾਜੀ ਕਰਦੇ ਨੇ ਕਿਸੇ ਨੂੰ ਕਾਹਲੀ ਨਹੀਂ। ਸਭ ਰਾਂਝਾ ਰਾਜੀ ਕਰਦੇ ਨੇ ਕਿਸੇ ਨੂੰ ਕਾਹਲੀ ਨਹੀਂ। ਝੱਟ ਮਨ ਹੌਲਾ ਹੋ ਜਾਏ ਜਦ ਕੋਈ ਗੱਲ ਸੁਣਾਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਜਦ ਜਾਣੇ ਜਾਣੇ ਚਿਹਰੇ ਮੈਨੂੰ ਦਿਖਾਲੀ ਦਿੰਦੇ ਨੇ, ਸੌਣ ਲੱਗੇ ਨੂੰ ਨੀਂਦ ਏ ਬੜੀ ਸੁਖਾਲੀ ਦਿੰਦੇ ਨੇ। ਸੌਣ ਲੱਗੇ ਨੂੰ ਨੀਂਦ ਏ ਬੜੀ ਸੁਖਾਲੀ ਦਿੰਦੇ ਨੇ। ਉਂਝ ਜੱਗ ਵਿੱਚ ਚੱਤੋ ਪੈਰੀ ਜੀ ਘਬਰਾਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। Monty Mann ਮੈਂ ਜਿਉਂਦੇ ਜੀ ਗਲੀਆਂ ਵਿੱਚ ਘਿਸ ਜਾਵਾਂ। Monty Mann ਮੈਂ ਜਿਉਂਦੇ ਜੀ ਗਲੀਆਂ ਵਿੱਚ ਘਿਸ ਜਾਵਾਂ। ਮੈਂ ਜਦ ਵੀ ਖਾਕ ਹਾਏ ਹੋਵਾਂ ਤੇ ਖੇਤਾਂ ਵਿੱਚ ਵਿਛ ਜਾਵਾਂ। ਮੈਂ ਜਦ ਵੀ ਖਾਕ ਹਾਏ ਹੋਵਾਂ ਤੇ ਖੇਤਾਂ ਵਿੱਚ ਵਿਛ ਜਾਵਾਂ।
ਜਮਸ਼ੇਰ ਵਾਲਾ ਤੇ ਪਿੰਡ ਆਪਣੇ ਨੂੰ ਇੰਨਾ ਕੋਈ ਚਾਹੁੰਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਦੋਸਤੋ, ਜੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।